ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦੇ ਵਿੱਚ naamsimran ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਹੈ। naamsimran ਨੂੰ ਬਹੁਤ ਵੱਡੀ ਬਖਸ਼ਿਸ਼ ਦੱਸਿਆ ਗਿਆ ਹੈ। ਗੁਰਬਾਣੀ ਦੇ ਵਿੱਚ ਨਾਮ ਦੇ ਜਾਪ ਸੰਬੰਧੀ ਥਾਂ ਥਾਂ ਤੇ ਸੇਧਾਂ ਦਿੱਤੀਆਂ ਗਈਆਂ ਹਨ। ਸੁਖਮਨੀ ਸਾਹਿਬ ਦੇ ਆਰੰਭ ਦੇ ਵਿੱਚ ਹੀ ਲਿਖਿਆ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤੇ ਹੋਰ ਬਹੁਤ ਥਾਵਾਂ ਤੇ ਨਾਮ ਦੀ ਮਹਿਮਾ ਨੂੰ ਗੁਰੂ ਸਾਹਿਬਾਨ ਨੇ ਦਰਜ ਕੀਤਾ ਹੈ। ਇੱਥੋਂ ਤੱਕ ਕਿਹਾ ਗਿਆ ਹੈ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਨਾਮ ਇੰਨਾ ਇੰਪੋਰਟੈਂਟ ਹੈ, ਇੰਨਾ ਮਹੱਤਵਪੂਰਨ ਹੈ ਕਿ ਇਸ ਦਾ ਕੁਝ ਸਮੇਂ ਦਾ ਜਾਪ ਵੀ ਸਾਡੇ ਲਈ ਸਹਾਈ ਹੁੰਦਾ ਹੈ, ਸਾਡੀ ਅਧਿਆਤਮਿਕ ਉੱਚਤਾ ਦੇ ਵਿੱਚ ਸਹਾਈ ਹੁੰਦਾ ਹੈ। ਭਾਈ ਵੀਰ ਸਿੰਘ ਜੀ ਜੋ ਕਿ ਬੜੀ ਰੱਬੀ ਰੂਹ ਸਨ, ਜੋ ਕਿ ਨਾਮ ਦੇ ਨਾਲ ਹਮੇਸ਼ਾ ਆਪਣੀ ਸਾਂਝ ਬਣਾ ਕੇ ਰੱਖਦੇ ਸਨ, ਉਹ ਵੀ ਆਪਣੀਆਂ ਰਚਨਾਵਾਂ ਦੇ ਵਿੱਚ ਥਾਂ ਥਾਂ ਤੇ ਨਾਮ ਦੀ ਸੇਧ ਦੀ ਗੱਲ ਕਰਦੇ ਹਨ, ਨਾਮ ਦੇ ਪਹਿਰੇ ਦੀ ਗੱਲ ਕਰਦੇ ਹਨ, ਨਾਮ ਦੀ ਹਜ਼ੂਰੀ ਦੀ ਗੱਲ ਕਰਦੇ ਹਨ। ਤੇ ਉਹਨਾਂ ਦੀਆਂ ਰਚਨਾਵਾਂ ਦੇ ਵਿੱਚੋਂ ਇੱਕ ਬੜਾ ਖੂਬਸੂਰਤ ਪ੍ਰਸੰਗ ਜੋ ਕਿ ਨਾਮ ਨੂੰ ਸਾਡੇ ਮਸਤਕ ਦਾ ਭਾਗ ਬਣਾਵੇਗਾ, ਜੋ ਕਿ ਨਾਮ ਨਾਲ ਸਾਡੀ ਪ੍ਰੀਤ ਸਥਾਪਿਤ ਕਰੇਗਾ, ਕਿਉਂਕਿ ਜਿਹੜਾ ਭਾਈ ਵੀਰ ਸਿੰਘ ਜੀ ਦੇ ਲਿਖਣ ਦਾ ਢੰਗ ਹੈ ਜਾਂ ਕਿਸੇ ਘਟਨਾ ਨੂੰ ਬਿਆਨਣ ਦਾ ਢੰਗ ਹੈ, ਉਹ ਇੰਨਾ ਕਮਾਲ ਦਾ ਹੈ ਕਿ ਜਗਿਆਸੂ naamsimran ਦਾ ਧਾਰਨੀ ਹੋ ਜਾਂਦਾ ਹੈ, naamsimran ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ। ਸੋ ਅੱਜ ਦੇ ਪ੍ਰਸੰਗ ਦੇ ਵਿੱਚ ਅਸੀਂ ਭਾਈ ਵੀਰ ਸਿੰਘ ਜੀ ਦਾ ਉਹ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ ਜਿਸ ਵਿੱਚ ਭਾਈ ਸਾਹਿਬ ਜੀ ਨੇ ਦੱਸਿਆ ਹੈ ਕਿ ਨਾਮ ਦੀ ਇੰਨੀ ਮਹਾਨਤਾ ਹੈ ਕਿ ਜੇਕਰ ਇਸ ਦਾ ਕੁਝ ਸਮੇਂ ਦਾ ਵੀ ਜਾਪ ਕੀਤਾ ਜਾਵੇ ਤਾਂ ਉਹ ਸਾਡੇ ਜੀਵਨ ਦੇ ਵਿੱਚ ਤੇ ਜੀਵਨ ਤੋਂ ਬਾਅਦ ਵੀ ਸਹਾਈ ਹੁੰਦਾ ਹੈ। ਭਾਈ ਵੀਰ ਸਿੰਘ ਜੀ ਜੋ ਕਿ ਨਾਮੀ ਰੂਹ ਸਨ, ਉਹ ਆਪਣੀ ਇਸ ਵਿਚਾਰ ਦੇ ਵਿੱਚ ਦੱਸਦੇ ਹਨ ਕਿ ਨਾਮ ਇੰਨਾ ਮਹੱਤਵਪੂਰਨ ਹੈ, ਜੋ ਵੀ ਇਨਸਾਨ ਜਪਦਾ ਹੈ ਉਸ ਦੇ ਜੀਵਨ ਦੇ ਵਿੱਚ ਬਹੁਤ ਵੱਡੀ ਚੇਂਜ ਆਉਂਦੀ ਹੈ। ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਨਾਮ ਇੰਨਾ ਇੰਪੋਰਟੈਂਟ ਹੈ ਕਿ ਨਾਮੀ ਜਗਿਆਸੂ ਦੇ ਕੋਲ ਜਮਦੂਤ ਵੀ ਨਹੀਂ ਆਉਂਦੇ, ਧਰਮ ਰਾਏ ਵੀ ਉਸ ਨੂੰ ਕੋਈ ਸਜ਼ਾ ਨਹੀਂ ਦਿੰਦਾ, ਉਸ ਦੇ ਕੋਲ ਜਮਦੂਤ ਨਹੀਂ ਆਉਂਦੇ। ਜੇ ਆਉਂਦੇ ਵੀ ਹਨ ਤਾਂ ਜਮਦੂਤਾਂ ਦਾ ਉਸ ਨੂੰ ਭੈ ਨਹੀਂ ਹੁੰਦਾ, ਨਾ ਹੀ ਜਮਦੂਤ ਅਜਿਹੇ ਗੁਰਸਿੱਖ ਨੂੰ, ਨਾਮੀ ਨੂੰ ਕੋਈ ਦੁੱਖ ਦੇ ਸਕਦੇ ਹਨ। ਇਸ ਕਥਾ ਦੇ ਵਿੱਚ ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਾਲੇ ਨਾਮ ਜਪਾਉਣ ਦਾ ਪ੍ਰਚਾਰ ਆਰੰਭ ਹੀ ਕੀਤਾ ਸੀ ਕਿ ਇੱਕ ਮਨੁੱਖ ਨੇ ਆ ਕੇ ਚਰਨ ਪੌਲ ਲੈ ਲਈ ਤੇ ਸਿੱਖ ਸਜ ਗਿਆ। ਹਾਲੇ ਉਸ ਨੂੰ ਚਰਨਾਂ ਵਿੱਚ ਆਏ ਨੂੰ ਥੋੜੇ ਹੀ ਦਿਨ ਹੋਏ ਸਨ ਕਿ ਦਰਗਾਹ ਦਾ ਸੱਦਾ ਆ ਗਿਆ ਤੇ ਉਹ ਆਪਣੀ ਦੇਹ ਛੱਡ ਕੇ ਪਰਲੋਕਗਾਮੀ ਹੋ ਗਿਆ। ਇਹ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਸੀ ਜਿਸ ਨੇ ਸਰੀਰ ਛੱਡਿਆ। ਜਦ ਧਰਮ ਰਾਏ ਦੇ ਪੇਸ਼ ਹੋਇਆ ਤਾਂ ਉਸਨੇ ਕਿਹਾ ਕਿ ਸਿੱਖ ਬਣਨ ਤੋਂ ਪਹਿਲਾਂ ਇਸ ਨੇ ਬੁਰੇ ਕਰਮ ਕੀਤੇ ਹਨ, ਇਸ ਵਾਸਤੇ ਇਸ ਨੂੰ ਨਰਕ ਵਿੱਚ ਲੈ ਜਾਵੋ ਤਾਂ ਜੋ ਆਪਣੇ ਕੀਤੇ ਦੀ ਸਜ਼ਾ ਭੁਗਤੇ। ਜਮਦੂਤ ਉਸ ਨੂੰ ਲੈ ਗਏ। ਹਾਲੇ ਇਹ ਨਰਕ ਦੀ ਹੱਦ ਤੱਕ ਹੀ ਪੁੱਜਾ ਸੀ ਕਿ ਮੋਹਲੇ ਧਾਰ ਵਰਖਾ ਸ਼ੁਰੂ ਹੋ ਗਈ। ਮੀਂਹ ਥੰਮੇ ਹੀ ਨਾ। ਉਸ ਜਗ੍ਹਾ ਦੇ ਕਾਰ ਮੁਖਤਿਆਰ ਸਭ ਘਬਰਾ ਗਏ। ਆਖਰਕਾਰ ਜਮਦੂਤ ਨੱਠ ਕੇ ਧਰਮਰਾਏ ਦੀ ਕਚਹਿਰੀ ਵਿੱਚ ਪੁੱਜਾ। ਉੱਥੇ ਜਾ ਕੇ ਇਸਨੇ ਦੇਖਿਆ ਕਿ ਇੱਥੇ ਵੀ ਬਾਰਿਸ਼ ਹੋ ਰਹੀ ਸੀ, ਧਰਮਰਾਜ ਵੀ ਭਿੱਜਾ ਬੈਠਾ ਸੀ। ਹਾਲੇ ਜਮਦੂਤ ਕੁਝ ਕਹਿਣ ਹੀ ਲੱਗਾ ਸੀ, ਅੱਗੋਂ ਧਰਮਰਾਜ ਬੋਲ ਪਿਆ ਕਿ ਜਿਹੜੇ ਸਿੱਖ ਨੂੰ ਤੂੰ ਨਰਕਾਂ ਵਿੱਚ ਲੈ ਗਿਆ ਹੈ, ਛੇਤੀ ਨਾਲ ਉਸ ਨੂੰ ਬਾਹਰ ਕੱਢ ਕੇ ਸੱਚਖੰਡ ਵਿੱਚ ਪਹੁੰਚਾ ਦੇ। ਦੂਤ ਨੇ ਇਸੇ ਤਰ੍ਹਾਂ ਕੀਤਾ। ਫੇਰ ਕਿਤੇ ਬਾਰਿਸ਼ ਬੰਦ ਹੋਈ ਤੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਯਮਦੂਤ ਦੇ ਪੁੱਛਣ ਤੇ ਧਰਮਰਾਜ ਨੇ ਸਮਝਾਇਆ ਕਿ ਅਕਾਲ ਪੁਰਖ ਨੂੰ ਜਗਤ ਜਲੰਦੇ ਤੇ ਤਰਸ ਆਇਆ ਸੀ, ਇਸ ਵਾਸਤੇ ਨਿਰੰਕਾਰ ਆਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਵਿੱਚ ਦੁਨੀਆ ਵਿੱਚ ਗਿਆ ਹੈ। ਉੱਥੇ ਜਾ ਕੇ ਉਹ ਲੋਕਾਂ ਦੇ ਦੁੱਖਾਂ ਉੱਤੇ ਤਰਸ ਕਰਕੇ ਪਸੀਜ ਪਏ ਤੇ ਗੁਰੂ ਨਾਨਕ ਨੇ ਨਿਰੰਕਾਰ ਦਾ ਗੁੱਝਾ ਭੇਤ ਲੋਕਾਂ ਨੂੰ ਦੱਸ ਦਿੱਤਾ ਹੈ। ਉਹ ਭੇਤ ਇਹ ਹੈ ਕਿ ਜੇ ਕੋਈ ਵੀ ਇਨਸਾਨ ਭਾਵੇਂ ਕਿਹੋ ਜਿਹਾ ਵੀ ਹੋਵੇ, ਵਾਹਿਗੁਰੂ ਦਾ ਨਾਮ ਜਪੇ ਤਾਂ ਨਿਰੰਕਾਰ ਆਪ ਉਸਦੇ ਹਿਰਦੇ ਵਿੱਚ ਆ ਬੈਠਦਾ ਹੈ। ਇਹ ਸਿੱਖ ਜੋ ਤੁਸੀਂ ਨਰਕਾਂ ਵੱਲ ਲੈ ਗਏ ਸੀ, ਵਾਹਿਗੁਰੂ ਦਾ ਨਾਮ ਜਪਦਾ ਹੈ, ਇਸ ਵਾਸਤੇ ਨਿਰੰਕਾਰ ਇਸ ਦੇ ਹਿਰਦੇ ਵਿੱਚ ਵਸਦਾ ਹੈ। ਇਸ ਨੂੰ ਨਰਕਾਂ ਦੀ ਅੱਗ ਪੋ ਨਹੀਂ ਸਕਦੀ। ਇਸ ਵਾਸਤੇ ਠੰਡ ਵਰਤਾਉਣ ਲਈ ਬਾਰਿਸ਼ ਸ਼ੁਰੂ ਹੋ ਗਈ। ਅੱਗੇ ਤੋਂ ਤੁਸਾਂ ਯਾਦ ਰੱਖਣਾ, ਕਿਸੇ ਨਾਮ ਜਪਣ ਵਾਲੇ ਦੇ ਨੇੜੇ ਨਹੀਂ ਜਾਣਾ, ਨਹੀਂ ਤਾਂ ਨਾ ਮੇਰੀ ਤੇ ਨਾ ਤੁਸਾਂ ਦੀ ਖੈਰ ਹੋਵੇਗੀ।
ਸੋ ਇਹ ਪ੍ਰਸੰਗ ਭਾਈ ਵੀਰ ਸਿੰਘ ਜੀ ਨੇ ਜੋ ਸਾਡੇ ਨਾਲ ਸਾਂਝਾ ਕੀਤਾ ਹੈ, ਉਹ ਨਾਮ ਦੀ ਮਹਾਨਤਾ ਨੂੰ ਬਿਆਨ ਕਰਦਾ ਹੈ, ਨਾਮ ਦੇ ਪ੍ਰਭਾਵ ਨੂੰ ਬਿਆਨ ਕਰਦਾ ਹੈ ਕਿ ਨਾਮ ਭਾਵੇਂ ਕੁਝ ਸਮੇਂ ਦਾ ਵੀ ਜਪਿਆ ਹੋਵੇ ਤਾਂ ਉਹ ਸਹਾਈ ਹੁੰਦਾ ਹੈ, ਉਹ ਜੀਵਨ ਦੇ ਵਿੱਚ ਚੇਂਜ ਲੈ ਕੇ ਆਉਂਦਾ ਹੈ। ਹਾਲਾਂਕਿ ਬਹੁਤ ਸਾਰੇ ਲੋਕ ਇਸ ਨੂੰ ਕਲਪਨਾ ਮੰਨ ਸਕਦੇ ਹਨ, ਪਰ ਭਾਈ ਵੀਰ ਸਿੰਘ ਜੀ ਦੇ ਸਮਝਾਉਣ ਦਾ ਇਹ ਤਰੀਕਾ ਹੈ ਕਿ ਉਹ ਗੁਰਬਾਣੀ ਦੇ ਵਿੱਚੋਂ ਇਸ ਗੱਲ ਦਾ ਰੈਫਰੈਂਸ ਦੇ ਰਹੇ ਨੇ, ਭਾਵੇਂ ਕਿ ਉਹ ਕਥਾ ਕਰ ਰਹੇ ਨੇ, ਭਾਵੇਂ ਉਹ ਲਿਖ ਰਹੇ ਨੇ, ਪਰ ਆਧਾਰ ਉਹ ਗੁਰਬਾਣੀ ਦਾ ਹੀ ਲੈ ਰਹੇ ਨੇ। ਭਾਈ ਵੀਰ ਸਿੰਘ ਜੀ ਦਾ ਕੋਈ ਵੀ ਸਿਧਾਂਤ ਗੁਰਬਾਣੀ ਤੋਂ ਪਰੇ ਨਹੀਂ, ਗੁਰਬਾਣੀ ਤੋਂ ਪਰੇ ਆਪ ਸੋਚ ਵੀ ਨਹੀਂ ਸਕਦੇ। ਪੰਚਮ ਪਾਤਸ਼ਾਹ ਜੀ ਦੇ ਗੌੜੀ ਰਾਗ ਦੇ 52 ਅੱਖਰੀ ਵਿੱਚ ਇਸ ਸ਼ਲੋਕ ਨੂੰ ਆਧਾਰ ਬਣਾ ਕੇ ਆਪ ਜੀ ਨੇ ਕਥਾ ਦਰਜ ਕੀਤੀ ਹੈ, ਜਿਸ ਵਿੱਚ ਪੰਚਮ ਪਾਤਸ਼ਾਹ ਫਰਮਾਉਂਦੇ ਹਨ, ਜਹ ਸਾਧੂ ਗੋਬਿੰਦ ਭਜਨ kirtan ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁੱਟੇ ਨਿਕਟ ਨਾ ਜਾਈਓ ਦੂਤ। ਇਸੇ ਤਰ੍ਹਾਂ ਤੀਸਰੇ ਪਾਤਸ਼ਾਹ ਜੀ ਵੀ ਦੱਸਦੇ ਹਨ, ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ, ਦੂਜੈ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ, ਅਧਿਆਤਮੀ ਹਰ ਗੁਣ ਤਾਸ ਮਨ ਜਪੇ ਏਕ ਮੁਰਾਰ, ਤਿਨ ਕੀ ਸੇਵਾ ਧਰਮ ਰਾਏ ਕਰੈ ਧਨ ਸਵਾਰਨਹਾਰ। ਸੋ ਸਾਨੂੰ ਭਾਈ ਵੀਰ ਸਿੰਘ ਜੀ ਦੇ ਇਸ ਪ੍ਰਸੰਗ ਦੁਆਰਾ ਪਤਾ ਚੱਲਦਾ ਹੈ ਕਿ ਨਾਮ ਸਾਨੂੰ ਕਿੱਡੀ ਵੱਡੀ ਸੇਧ ਬਖਸ਼ਦਾ ਹੈ, ਕਿੱਡੀ ਵੱਡੀ ਦਾਤ ਬਖਸ਼ਦਾ ਹੈ। ਅਸੀਂ ਨਾਮ ਤੋਂ ਅਵੇਸਲੇ ਨਾ ਹੋਈਏ, ਅਸੀਂ ਇਸ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੀਏ। ਸੋ ਗੁਰੂ ਰੂਪੀ ਸਾਧ ਸੰਗਤ ਜੀਓ, ਜੇਕਰ ਆਪ ਜੀ ਨੂੰ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਸਾਂਝਾ ਕਰਨ ਦੀ ਖੇਚਲ ਕਰਨੀ ਤੇ ਨਾਲ ਹੀ ਇਸ ਚੈਨਲ ਨੂੰ ਵੀ subscribe ਕਰਨਾ, ਆਪ ਜੀ ਨੇ ਆਪਣੀ ਅਸੀਸ ਬਖਸ਼ਣੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।